ਅ, ਅਜੇ ਜੀ, ਅ, ਆਪਣੇ ਕਨਸਟੀਟਿਊਸ਼ਨ ਦੇ ਆਰਟੀਕਲ ਉੱਨੀ ਇੱਕ ਡੀ ਤੇ ਜਿਹੜਾ ਈ ਆ, ਉਹ ਸਾਨੂੰ ਗਰੰਟੀ ਦਿੰਦਾ ਜਿਹੜਾ ਸਾਡਾ ਨਾਗਰਿਕ ਆ ਇੰਡੀਆ ਦਾ ਵੀ ਉਹ ਐਵਰੀਵੇਅਰ, ਮਤਲਬ ਹਰ ਇੱਕ ਥਾਂ ਜਿਹੜੇ ਆ ਕੰਟਰੀ ਦੇ, ਦੇਸ਼ ਦੇ ਵਿੱਚ ਆਜ਼ਾਦੀ ਦੇ ਨਾਲ ਜਾ ਸਕਦਾ ਤੇ ਉੱਥੇ ਸੈਟਲ ਵੀ ਹੋ ਸਕਦਾ ਜੇ ਚਾਹਵੇ ਤੇ। ਹੁਣ ਧਰਨਾ ਮੁਜ਼ਾਹਰਾ ਜਿਹੜਾ right to speech and expression, ਇਹ ਹਰੇਕ ਨਾਗਰਿਕ ਦਾ ਜਿਹੜਾ ਸਾਡਾ ਇੱਕ ਰਾਈਟ ਆ। ਅਸੀਂ ਮੰਗਾਂ ਦੀ ਖਾਤਰ ਆਪਣੀ ਜਿਹੜੀ ਆ ਵੋਇਸ ਆ ਉਹ ਰੇਜ ਕਰ ਸਕਦੇ ਆ ਕਿਸੇ ਵੀ ਰੂਪ ਦੇ ਵਿੱਚ। ਹੁਣ ਗੱਲ ਤੇ ਇੱਕ ਆ ਵੀ ਜੇ ਆਪਾਂ ਕਨਸਟੀਟਿਊਸ਼ਨ ਦੀ ਗੱਲ ਕਰੀਏ, ਉਹਦੀ ਵਾਇਲੇਸ਼ਨ ਤੇ ਆਪਣੇ ਰਾਈਟ ਦੀ ਉਸੇ ਵੇਲੇ ਹੀ ਹੋ ਗਈ ਜਦੋਂ ਉਹਨਾਂ ਨੇ ਰੋਕਾਂ ਲਾਤੀਆਂ। ਫੇਰ ਮਜਬੂਰਨ ਕਿਸਾਨਾਂ ਨੂੰ ਜਿਹੜਾ ਆ ਅ, ਸ਼ੰਭੂ ਬਾਰਡਰ ਦੇ ਉੱਤੇ ਰੁਕਣਾ ਪਿਆ।
ਇਹਨੂੰ ਉਲੰਘਣਾ ਕਵਾਂਗੇ ਅ, ਮਨੁੱਖੀ ਅਧਿਕਾਰਾਂ ਦੀ।
ਮਨੁੱਖੀ ਅਧਿਕਾਰਾਂ ਦੀ ਉਲੰਘਣਾ ਤੇ ਹੈ ਹੀ ਆ, ਨਾਲ ਜਿਹੜਾ ਕਨਸਟੀਟਿਊਸ਼ਨ ਦਾ ਜਿਹੜਾ ਆਰਟੀਕਲ ਆ ਉਹਦੀ ਉਲੰਘਣਾ ਵੀ ਹੈਗੀ ਆ।
ਜਦੋਂ ਤੁਸੀਂ ਕੋਈ law and order situation create ਕਰਦੇ ਹੋ, ਕੁਝ ਹੋਰ ਹੁੰਦਾ, ਉਸ ਵੇਲੇ ਤੁਹਾਡੇ ਤੇ ਕੋਈ ਅੜਚਨ ਗੌਰਮੈਂਟ ਆਪਣੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਪਾ ਸਕਦੀ ਹੈ। ਲੇਕਿਨ ਜੇ ਹੁਣ ਜਿਵੇਂ ਕਿਸਾਨ ਸਿੰਪਲ ਜਾਣਾ ਚਾਹੁੰਦੇ ਆ, ਪੰਜਾਬ ਤੋਂ ਹਰਿਆਣੇ 'ਚ ਐਂਟਰ ਕਰਨਾ ਚਾਹੁੰਦੇ ਆ, ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ ਕਿ ਉਹਨਾਂ ਨੂੰ ਪੰਜਾਬ ਤੋਂ ਹਰਿਆਣੇ 'ਚ ਟੱਪਣ ਵਾਸਤੇ ਕੋਈ ਅੜਚਨ ਪਾਈ ਜਾਵੇ। ਇਹ ਜਿਹੜੀ ਇੱਕ ਨਵੀਂ ਪ੍ਰਥਾ ਪਾਈ ਹੈ, ਇਹਦੇ ਨਾਲ ਸਾਡੇ ਹਿੰਦੁਸਤਾਨ ਦੀ ਵੈਸੇ ਹੀ ਜਿਹੜੀ ਆਪਸ 'ਚ ਪਾੜ ਪਏਗੀ।
ਇਹਦੇ ਵਿੱਚ ਜਿਹੜਾ ਅ, ਕਿਸਾਨਾਂ ਦੇ ਨਾਲ ਹੋ ਰਿਹਾ ਹੈਗਾ, ਸੱਟਾਂ ਲੱਗ ਰਹੀਆਂ ਉਹਨਾਂ ਨੂੰ, ਆਂਸੂ ਗੈਸ ਦੇ ਗੋਲੇ ਕੀਤੇ, ਅ, ਸਰੀਰਕ ਨੁਕਸਾਨ ਹੋ ਰਿਹਾ ਹੈਗਾ, ਹਿਊਮਨ ਰਾਈਟਸ ਦੇ ਅਕੋਰਡਿੰਗ ਜੇ ਆਪਾਂ ਗੱਲ ਕਰੀਏ, ਕਿੱਥੇ ਤੱਕ ਇਹ ਠੀਕ ਹੈਗਾ?
ਅੱਥਰੂ ਗੈਸ ਛੱਡਦੇ ਹਾਂ, ਆਂਸੂ ਗੈਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਟੀਅਰ ਗੈਸ ਛੱਡੀ ਜਾਂਦੇ ਹਾਂ, ਪਲੱਸ ਅਦਰਵਾਈਜ਼ ਰਬੜ ਬੁਲਟਸ ਵੀ ਯੂਜ਼ ਕੀਤੇ ਹੈ। ਇਹ ਜਿਹੜੀ ਫੋਰਸ ਯੂਜ਼ ਕੀਤੀ ਜਾ ਰਹੀ ਹੈ, ਇਹ ਜਿੰਨਾ ਉਹਨਾਂ ਦਾ ਐਕਸ਼ਨ ਹੈ ਉਸ ਤੋਂ ਜ਼ਿਆਦਾ ਕੀਤੀ ਜਾ ਰਹੀ ਹੈ। ਬਾਕੀ ਕੋਈ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੋਵੇ ਲਾਅ ਐਂਡ ਆਰਡਰ, ਉਹਨਾਂ ਨੂੰ ਪੂਰਾ ਹੱਕ ਹੈ ਪੈਰਾਮਿਲਟਰੀ ਫੋਰਸਿਸ ਨੂੰ ਜਾਂ ਕਿਸੇ ਵੀ ਫੋਰਸ ਨੂੰ ਕਿ ਕੋਈ ਐਕਸ਼ਨ ਲਵੇ, ਲੇਕਿਨ ਹਾਲੇ ਤੱਕ ਤਾਂ ਕੋਈ ਐਕਸ਼ਨ ਵਾਲੀ ਗੱਲ ਆਈ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਿਊਮਨ ਰਾਈਟਸ ਬੁਲੇਟਿਨ। ਅੱਜ ਗੱਲਬਾਤ ਹੋ ਰਹੀ ਹੈਗੀ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਦੀ। ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਹੈਗਾ, ਉਹਦੇ ਵਿੱਚ ਗੱਲ ਕਰਦੇ ਹਾਂ ਹਿਊਮਨ ਰਾਈਟਸ ਦੀ, ਮਨੁੱਖੀ ਅਧਿਕਾਰਾਂ ਦੀ। ਮੇਰੇ ਨਾਲ ਮੌਜੂਦ ਨੇ ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਪ੍ਰਧਾਨ ਸਤਨਾਮ ਸਿੰਘ ਧਾਲੀਵਾਲ ਜੀ ਤੇ ਦੂਸਰੇ ਨੇ ਮਿਸਟਰ ਪਾਠਕ ਜੀ, ਜਿਹੜੇ ਹੈਗੇ ਨੇ ਐਡਵੋਕੇਟ ਜਨਰਲ ਨੇ, ਸਾਬਕਾ ਐਡਵੋਕੇਟ ਜਨਰਲ ਨੇ ਔਰ ਸੀਨੀਅਰ ਐਡਵੋਕੇਟ ਨੇ। ਗੱਲ ਹੈਗੀ ਹੈ ਜਿਹੜਾ ਕਿਸਾਨੀ ਧਰਨੇ ਦੇ ਵਿੱਚ ਲੋਕ ਗਏ ਹੋਏ ਨੇ, ਉਹਨਾਂ ਦੇ ਨਾਲ ਜਿਹੜੀ ਹੋ ਰਹੀ ਹੈ ਚੀਜ਼ਾਂ, ਪ੍ਰੋਬਲਮਸ ਹੋ ਰਹੀਆਂ ਨੇ, ਉਹ ਕਿਸ ਹੱਦ ਤੱਕ ਠੀਕ ਨੇ, ਨਹੀਂ ਨੇ, ਉਹ ਹੋਣੀ ਚਾਹੀਦੀਆਂ ਨੇ ਜਾਂ ਨਹੀਂ ਹੋਣੀ ਚਾਹੀਦੀਆਂ ਨੇ? ਸਤਨਾਮ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਕਿਉਂਕਿ ਕਿਸਾਨੀ ਧਰਨਾ ਜਿਹੜਾ ਪਹਿਲਾਂ ਵੀ ਚੱਲਿਆ ਸੀਗਾ, ਹੁਣ ਦੁਬਾਰਾ ਸ਼ੁਰੂ ਹੋ ਗਿਆ ਹੈਗਾ ਆਪਣੀਆਂ ਮੰਗਾਂ ਨੂੰ ਲੈ ਕੇ।
ਅਜੇ ਜੀ, ਆਪਣੇ ਕੰਸਟੀਟਿਊਸ਼ਨ ਦੇ ਆਰਟੀਕਲ ਉੱਨੀ ਇੱਕ ਡੀ ਤੇ ਜਿਹੜਾ ਈ ਆ, ਉਹ ਸਾਨੂੰ ਗਰੰਟੀ ਦਿੰਦਾ ਜਿਹੜਾ ਸਾਡਾ ਨਾਗਰਿਕ ਆ ਇੰਡੀਆ ਦਾ ਵੀ ਉਹ ਐਵਰੀਵੇਅਰ, ਮਤਲਬ ਹਰ ਇੱਕ ਥਾਂ ਜਿਹੜੇ ਆ ਕੰਟਰੀ ਦੇ, ਦੇਸ਼ ਦੇ ਵਿੱਚ ਆਜ਼ਾਦੀ ਦੇ ਨਾਲ ਜਾ ਸਕਦਾ ਅਤੇ ਉੱਥੇ ਸੈਟਲ ਵੀ ਹੋ ਸਕਦਾ ਜੇ ਚਾਹਵੇ ਤਾਂ। ਹੁਣ ਧਰਨਾ ਮੁਜ਼ਾਹਰਾ ਜਿਹੜਾ right to speech and expression, ਇਹ ਹਰੇਕ ਨਾਗਰਿਕ ਦਾ ਜਿਹੜਾ ਸਾਡਾ ਇੱਕ ਰਾਈਟ ਆ। ਅਸੀਂ ਮੰਗਾਂ ਦੀ ਖਾਤਰ ਆਪਣੀ ਜਿਹੜੀ ਆ ਵੋਇਸ ਆ ਉਹ ਰੇਜ ਕਰ ਸਕਦੇ ਹਾਂ ਕਿਸੇ ਵੀ ਰੂਪ ਦੇ ਵਿੱਚ। ਹੁਣ ਆਪਾਂ ਜੇ ਦੇਖੀਏ, ਜੇ ਹਿਊਮਨ ਰਾਈਟਸ ਦੀ ਵਾਇਲੇਸ਼ਨ ਦੀ ਗੱਲ ਕਰੀਏ ਤੇ ਇਹਨਾਂ ਨੇ, ਕਿਸਾਨਾਂ ਨੇ ਕਾਫੀ ਸਮੇਂ ਤੋਂ ਇਹ ਗੱਲ ਉਠਾਈ ਸੀ ਵੀ ਸਾਡੀਆਂ ਮੰਗਾਂ ਜਿਹੜੀਆਂ ਸਰਕਾਰ ਨੇ ਮੰਨੀਆਂ ਸੀਗੀਆਂ ਪਿਛਲੇ ਕਿਸਾਨ ਮੋਰਚੇ ਦੇ ਵਿੱਚ, ਉਹ ਮੰਨੀਆਂ ਜਾਣੀਆਂ ਚਾਹੀਦੀਆਂ, ਨਹੀਂ ਤੇ ਅਸੀਂ ਫਿਰ ਦਿੱਲੀ ਨੂੰ ਕੂਚ ਕਰਾਂਗੇ। ਅਤੇ ਹਰਿਆਣਾ ਸਰਕਾਰ ਵੱਲੋਂ ਇਹਨਾਂ ਦੇ ਮੂਵ ਕਰਨ ਤੋਂ ਪਹਿਲਾਂ ਹੀ ਇਹ ਸ਼ੁਰੂ ਕਰ ਦਿੱਤੇ ਸੀ ਰਸਤੇ ਦੇ ਵਿੱਚ ਜਿਹੜੇ ਕਿੱਲ ਗੱਡਣੇ, ਕੰਧਾਂ ਕਰਨੀਆਂ ਅਤੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਰੋਕਾਂ ਲਾਉਣੀਆਂ। ਹੁਣ ਗੱਲ ਤਾਂ ਇੱਕ ਆ ਵੀ ਜੇ ਆਪਾਂ ਕੰਸਟੀਟਿਊਸ਼ਨ ਦੀ ਗੱਲ ਕਰੀਏ, ਉਹਦੀ ਵਾਇਲੇਸ਼ਨ ਤੇ ਆਪਣੇ ਰਾਈਟ ਦੀ ਉਸੇ ਵੇਲੇ ਹੀ ਹੋ ਗਈ ਜਦੋਂ ਉਹਨਾਂ ਨੇ ਰੋਕਾਂ ਲਾਤੀਆਂ। ਫਿਰ ਮਜਬੂਰਨ ਕਿਸਾਨਾਂ ਨੂੰ ਜਿਹੜਾ ਆ ਸ਼ੰਭੂ ਬਾਰਡਰ ਦੇ ਉੱਤੇ ਰੁਕਣਾ ਪਿਆ।
ਇਹਨੂੰ ਉਲੰਘਣਾ ਕਵਾਂਗੇ ਮਨੁੱਖੀ ਅਧਿਕਾਰਾਂ ਦੀ।
ਮਨੁੱਖੀ ਅਧਿਕਾਰਾਂ ਦੀ ਉਲੰਘਣਾ ਤਾਂ ਹੈ ਹੀ ਆ, ਨਾਲ ਜਿਹੜਾ ਕੰਸਟੀਟਿਊਸ਼ਨ ਦਾ ਜਿਹੜਾ ਆਰਟੀਕਲ ਆ ਉਹਦੀ ਉਲੰਘਣਾ ਵੀ ਹੈਗੀ ਆ ਇਹ, ਅਤੇ ਉਹਨੂੰ ਉਹਨਾਂ ਨੇ ਜਿਹੜਾ ਰੋਕ ਕੇ ਰੱਖਿਆ ਉੱਥੇ, ਉਹ ਗਲਤ ਆ। ਇਹਨਾਂ ਨੂੰ ਪੀਸਫੁਲੀ ਜਾ ਲੈਣ ਲੈਣ ਦੇਣਾ ਚਾਹੀਦਾ ਸੀ। ਪਹਿਲਾਂ ਤਾਂ ਇਹ ਆ ਵੀ ਜੇ ਸਰਕਾਰ ਨੇ, ਸੈਂਟਰ ਨੇ ਮੰਗਾਂ ਉਹਨਾਂ ਨੂੰ ਮੰਨੀਆਂ ਸੀ ਵੀ ਤੁਹਾਡਾ ਅਸੀਂ ਆਹ ਕੁਝ ਕਰਾਂਗੇ, ਜੋ ਵੀ ਉਹਨਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਹੈਗੀਆਂ, ਅਤੇ ਉਹ ਉਹਨਾਂ ਨੂੰ ਮੰਨ ਲੈਣੀਆਂ ਚਾਹੀਦੀਆਂ ਸੀ ਤਾਂ ਕਿ ਕਿਸਾਨ ਇੱਥੇ ਤੱਕ ਤੁਰਦੇ ਹੀ ਨਾ, ਇੱਧਰ ਨੂੰ ਜਾਂਦੇ ਹੀ ਨਾ, ਮਤਲਬ ਇਹ ਸੰਘਰਸ਼ ਵਿੱਢਦੇ ਹੀ ਨਾ।
ਦੇਸ਼ ਦੇ ਵਿੱਚ ਕਿਸੇ ਵੀ ਚੀਜ਼ ਨੂੰ ਮਨਾਉਣ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈਗਾ, ਕਿਸੇ ਵੀ ਆਪਣੇ ਹੱਕਾਂ ਨੂੰ ਲੈ ਕੇ। ਪਾਠਕ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਉੱਥੇ ਗਏ ਨੇ, ਉਸ ਤੋਂ ਬਾਅਦ ਜਿਹੜੀ ਕਾਰਵਾਈ, ਪ੍ਰਸ਼ਾਸਨਿਕ ਕਾਰਵਾਈ ਜਿਹੜੀ ਹੁੰਦੀ ਹੈਗੀ ਹੈ, ਉਹਦੇ ਵਿੱਚ ਕਈ ਕਿਸਾਨਾਂ ਨੂੰ ਸੱਟਾਂ ਵੀ ਬਹੁਤ ਲੱਗ ਰਹੀਆਂ ਨੇ, ਬਹੁਤ ਕੁਛ ਉਹਨਾਂ ਦੇ ਨਾਲ ਆ, ਆਂਸੂ ਗੈਸ ਦੇ ਗੋਲੇ, ਉਹਦੇ ਵਿੱਚ ਜਿਹੜਾ ਮਨੁੱਖੀ ਅਧਿਕਾਰ ਦੀ ਆਪਾਂ ਗੱਲ ਕਰਦੇ ਹਾਂ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਕਿਉਂਕਿ ਪੀਸਫੁਲੀ ਪ੍ਰੋਟੈਸਟ ਜਿਹੜਾ ਅਸੀਂ ਕਰ ਰਹੇ ਸੀਗੇ?
ਦੇਖੋ, ਜਿੱਥੇ ਤੱਕ ਸਾਡੇ ਕਨਸਟੀਟਿਊਸ਼ਨ ਦਾ ਸਵਾਲ ਹੈ ਜਾਂ ਕਾਨੂੰਨ ਦੀ ਉਲੰਘਣਾ ਦਾ ਸਵਾਲ ਹੈ, ਕੋਈ ਵੀ ਸ਼ਖਸ ਨੂੰ ਇਹ ਇਸ ਗੱਲ ਦਾ ਪੂਰਾ ਹੱਕ ਹੈ, ਮੌਲਿਕ ਅਧਿਕਾਰ ਹੈ ਕਿ ਉਹ ਹਿੰਦੁਸਤਾਨ 'ਚ ਕਿਤੇ ਵੀ ਜਾ ਸਕਦਾ, ਕਿਤੇ ਵੀ ਆ ਸਕਦਾ ਹੈ। ਲੇਕਿਨ ਜਿੰਨੇ ਵੀ ਸਾਡੇ ਮੌਲਿਕ ਅਧਿਕਾਰ ਹੁੰਦੇ ਹੈ, ਇਹ ਸਬਜੈਕਟ ਟੂ ਸਰਟਨ ਰਿਸਟ੍ਰਿਕਸ਼ਨ ਹੁੰਦੇ ਹੈ।
ਜਦੋਂ ਤੁਸੀਂ ਕੋਈ law and order situation create ਕਰਦੇ ਹੋ, ਕੁਛ ਹੋਰ ਹੁੰਦਾ, ਉਸ ਵੇਲੇ ਤੁਹਾਡੇ 'ਤੇ ਕੋਈ ਅੜਚਨ ਗੌਰਮੈਂਟ ਆਪਣੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਪਾ ਸਕਦੀ ਹੈ। ਲੇਕਿਨ ਜੇ ਹੁਣ ਜਿਵੇਂ ਕਿਸਾਨ ਸਿੰਪਲ ਜਾਣਾ ਚਾਹੁੰਦੇ ਆ, ਪੰਜਾਬ ਤੋਂ ਹਰਿਆਣੇ 'ਚ ਐਂਟਰ ਕਰਨਾ ਚਾਹੁੰਦੇ ਆ, ਇਹੋ ਜਿਹਾ ਕੋਈ ਕਾਨੂੰਨ ਨਹੀਂ ਹੈ ਕਿ ਉਹਨਾਂ ਨੂੰ ਪੰਜਾਬ ਤੋਂ ਹਰਿਆਣੇ 'ਚ ਟੱਪਣ ਵਾਸਤੇ ਕੋਈ ਅੜਚਨ ਪਾਈ ਜਾਵੇ। ਇਹ ਜਿਹੜੀ ਇੱਕ ਨਵੀਂ ਪ੍ਰਥਾ ਪਾਈ ਹੈ, ਇਹਦੇ ਨਾਲ ਸਾਡੇ ਹਿੰਦੁਸਤਾਨ ਦੀ ਵੈਸੇ ਹੀ ਜਿਹੜੀ ਆਪਸ 'ਚ ਪਾੜ ਪਏਗੀ। ਬਿਨਾਂ ਗੱਲ ਦੇ ਇਹ ਗੱਲ ਕੀਤੀ ਜਾ ਰਹੀ ਹੈ, ਕੋਈ ਅੜਚਨ ਨਹੀਂ ਪਾਉਣੀ ਚਾਹੀਦੀ। ਮੈਂ ਇੱਥੇ ਇਹ ਗੱਲ ਵੀ ਕਹਿਣੀ ਚਾਹਾਂਗਾ ਕਿ ਸੈਂਟਰਲ ਗੌਰਮੈਂਟ ਵੀ ਕੋਸ਼ਿਸ਼ ਕਰ ਰਹੀ ਹੈ ਵੀ ਇਹਨਾਂ ਦੀਆਂ ਮੰਗਾਂ 'ਤੇ ਵਿਚਾਰ ਕੀਤਾ ਜਾਵੇ, ਲੇਕਿਨ ਵਿਚਾਰ ਕੀਤੇ ਜਾਣ ਦਾ ਇੱਕ ਮਸਲਾ ਬਿਲਕੁਲ ਡਿਫਰੈਂਟ ਹੈ। ਉਹ ਜਸਟੀਫਾਈਡ ਉਹਨਾਂ ਦੀਆਂ ਡਿਮਾਂਡਸ ਹੈਗੀਆਂ ਜਾਂ ਨਹੀਂ ਹੈਗੀਆਂ, ਉਹ ਇੱਕ ਵੱਖਰਾ ਮਸਲਾ ਹੈ। ਆਪਾਂ ਸਿਰਫ ਅੱਜ ਮਹਿਦੂਦ ਕਰ ਰਹੇ ਹਾਂ ਆਪਣੇ ਆਪ ਨੂੰ ਹਿਊਮਨ ਰਾਈਟਸ ਕਿ ਅਸੀਂ ਪੰਜਾਬ ਤੋਂ ਹਰਿਆਣੇ ਜਾ ਸਕਦੇ ਹਾਂ ਜਾਂ ਨਹੀਂ ਜਾ ਸਕਦੇ। ਉਸ ਗੱਲ ਬਾਰੇ ਮੈਂ ਬੜਾ ਕਲੀਅਰ ਹੈ ਕਿ ਇਹ ਗੱਲ ਜਿਹੜੀ ਹਰਿਆਣਾ ਗੌਰਮੈਂਟ ਕਰ ਰਹੀ ਹੈ ਜਾਂ ਕੋਈ ਵੀ ਗੌਰਮੈਂਟ ਕਰਦੀ ਹੈ ਕਿ ਇੱਕ ਬੰਦੇ ਦਾ ਕਿਸੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਦੇ ਵਿੱਚ ਅੜਚਨ ਪਾਉਣਾ, ਉਹ ਬਿਲਕੁਲ ਗਲਤ ਹੈ ਅਤੇ ਗੈਰ ਕਾਨੂੰਨੀ।
ਨਹੀਂ, ਇਹਦੇ ਵਿੱਚ ਜਿਹੜਾ ਕਿਸਾਨਾਂ ਦੇ ਨਾਲ ਹੋ ਰਿਹਾ ਹੈਗਾ, ਸੱਟਾਂ ਲੱਗ ਰਹੀਆਂ ਉਹਨਾਂ ਨੂੰ, ਆਂਸੂ ਗੈਸ ਦੇ ਗੋਲੇ ਕੀਤੇ, ਸਰੀਰਕ ਨੁਕਸਾਨ ਹੋ ਰਿਹਾ ਹੈਗਾ, ਹਿਊਮਨ ਰਾਈਟਸ ਦੇ ਅਕੋਰਡਿੰਗ ਜੇ ਆਪਾਂ ਗੱਲ ਕਰੀਏ, ਕਿੱਥੇ ਤੱਕ ਇਹ ਠੀਕ ਹੈਗਾ?
ਇਹ ਵੀ ਜਿਹੜੀਆਂ ਹੈਗੀਆਂ ਹੁਣ ਜਿਵੇਂ ਤੁਸੀਂ ਦੇਖੋ ਨਾ, ਅੱਥਰੂ ਗੈਸ ਛੱਡਦੇ ਆ, ਆਂਸੂ ਗੈਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਟੀਅਰ ਗੈਸ ਛੱਡੀ ਜਾਂਦੇ ਹਾਂ, ਪਲੱਸ ਅਦਰਵਾਈਜ਼ ਰਬੜ ਬੁਲਟਸ ਵੀ ਯੂਜ਼ ਕੀਤੇ ਹੈ। ਇਹ ਜਿਹੜੀ ਫੋਰਸ ਯੂਜ਼ ਕੀਤੀ ਜਾ ਰਹੀ ਹੈ, ਇਹ ਜਿੰਨਾ ਉਹਨਾਂ ਦਾ ਐਕਸ਼ਨ ਹੈ ਉਸ ਤੋਂ ਜ਼ਿਆਦਾ ਕੀਤੀ ਜਾ ਰਹੀ ਹੈ। ਇੰਨੀ ਜ਼ਿਆਦਾ ਆਫਟਰ ਆਲ ਇੰਡੀਅਨ ਸਿਟੀਜ਼ਨ ਹੈ ਉਹ, ਕੋਈ ਹਰਿਆਣਾ ਪੰਜਾਬ ਦੇ ਡਿਫਰੈਂਟ ਸਿਟੀਜ਼ਨਸ਼ਿਪ ਨਹੀਂ ਹੈ। ਪੰਜਾਬ ਦੇ ਸਿਟੀਜ਼ਨ ਇੰਡੀਆ ਦੇ ਸਿਟੀਜ਼ਨ ਹੈ, ਹਰਿਆਣਾ ਦੇ ਸਿਟੀਜ਼ਨ ਵੀ ਇੰਡੀਅਨ ਸਿਟੀਜ਼ਨ ਹੈ। ਬਾਕੀ ਕੋਈ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੋਵੇ ਲਾਅ ਐਂਡ ਆਰਡਰ, ਉਹਨਾਂ ਨੂੰ ਪੂਰਾ ਹੱਕ ਹੈ ਪੈਰਾਮਿਲਟਰੀ ਫੋਰਸਿਸ ਨੂੰ ਜਾਂ ਕਿਸੇ ਵੀ ਫੋਰਸ ਨੂੰ ਕਿ ਕੋਈ ਐਕਸ਼ਨ ਲਵੇ, ਲੇਕਿਨ ਹਾਲੇ ਤੱਕ ਤਾਂ ਕੋਈ ਐਕਸ਼ਨ ਵਾਲੀ ਗੱਲ ਆਈ ਨਹੀਂ ਸੀ। ਉਹ ਪਹਿਲਾਂ ਹੀ ਉਹਨਾਂ ਨੂੰ ਜ਼ਬਰਦਸਤੀ ਕਰ ਰਹੇ ਆ, ਉਹ ਥੋੜ੍ਹੀ ਜਿਹੀ ਜਿਹੜੀ ਹੈ ਕਾਨੂੰਨ ਦੀ ਉਲੰਘਣਾ ਅਤੇ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈ।
ਕਿਸ ਤਰ੍ਹਾਂ ਦੇ ਸਤਨਾਮ ਜੀ, ਜਿਹੜੀ ਪਾਠਕ ਸਾਹਿਬ ਨੇ ਗੱਲਬਾਤ ਕੀਤੀ ਹੈਗੀ ਹੈ?
ਇੱਕ ਸਪਸ਼ਟ ਗੱਲ ਆ ਅਜੇ ਜੀ, ਆਪਾਂ ਦੇਖੀਏ ਵੀ ਇੱਕ ਥਾਣੇ ਦੇ ਵਿੱਚ ਜੇ ਕਿਤੇ ਕੋਈ ਵਾਰਦਾਤ ਹੋ ਜਾਂਦੀ ਆ ਤੇ ਦੂਜੇ ਥਾਣੇ ਦੀ ਪੁਲਿਸ ਉਸ ਥਾਣੇ ਦੀ ਕੰਸੈਂਟ ਤੋਂ ਬਗੈਰ ਉੱਥੇ ਜਾ ਨਹੀਂ ਸਕਦੀ। ਮੈਂ ਇੱਕ ਐਗਜ਼ਾਮਪਲ ਦੇ ਤੌਰ 'ਤੇ ਇਹ ਦੱਸ ਰਿਹਾ। ਹੁਣ ਜੇ ਦੂਜੀ ਸਟੇਟ ਤੋਂ ਜੇ ਪੁਲਿਸ ਆਉਂਦੀ ਹੈ ਤੇ ਉਹ ਵੀ ਸੰਬੰਧਿਤ ਆ ਕੇ ਥਾਣੇ ਦੇ ਵਿੱਚ ਉੱਥੋਂ ਪਰਮਿਸ਼ਨ ਲੈ ਲਿਖ ਕੇ, ਰਬਟ ਲਿਖ ਕੇ ਜਾਂ ਪੁਲਿਸ ਨਾਲ ਲੈ ਕੇ ਤੇ ਫੇਰ ਕਿਸੇ ਨੂੰ ਫੜਨ ਜਾਂਦੀ ਹੈ ਜਾਂ ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਹੁੰਦੀ ਹੈ। ਹੁਣ ਜਿਹੜੇ ਕਿਸਾਨ ਨੇ ਉਹ ਪੰਜਾਬ ਦੇ ਵਿੱਚ ਨੇ, ਸ਼ੰਭੂ ਬਾਰਡਰ ਦੇ ਉੱਤੇ, ਬਾਰਡਰ ਜਿਹੜਾ ਵਿਚਕਾਏ ਜਿਹੜੀ ਦੋਨਾਂ ਮਤਲਬ ਸਟੇਟਾਂ ਨੂੰ ਵੰਡਦੀ ਆ, ਉੱਤੋਂ ਉਰਲੇ ਪਾਸੇ ਨੇ, ਅਤੇ ਜਿਹੜੀਆਂ ਰੋਕਾਂ ਲੱਗੀਆਂ ਨੇ ਉਹ ਦੂਜੇ ਪਾਸੇ ਹਰਿਆਣੇ ਦੇ ਵਿੱਚ ਆ, ਅੰਬਾਲਾ ਸਾਈਡ ਹੈ।
ਜਿਹੜੀ ਸੁਰੱਖਿਆ ਫੋਰਸਿਸ ਹਰਿਆਣੇ ਦੀਆਂ ਉਹ ਉੱਥੇ ਖੜ੍ਹੀਆਂ ਨੇ। ਹੁਣ ਜੇ ਤਾਂ ਜਿਹੜੀ ਆਪਣੇ ਮਤਲਬ ਕਿਸਾਨ ਆ ਇਹ ਹਰਿਆਣੇ 'ਚ ਐਂਟਰ ਹੁੰਦੇ, ਉੱਥੇ ਕੋਈ ਹਿੰਸਕ ਕਾਰਵਾਈ ਕਰਦੇ, ਕੋਈ ਇਹੋ ਜਿਹੀ ਹਿੰਸਾ ਭੜਕਦੀ, ਅਤੇ ਉਹਨਾਂ ਨੂੰ ਰਾਈਟ ਸੀ ਉਹ ਮਤਲਬ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਲਈ, ਜਿੱਦਾਂ ਪਾਠਕ ਸਾਹਿਬ ਨੇ ਦੱਸਿਆ, ਉਹ ਉੱਥੇ ਰੋਕ ਸਕਦੇ ਸੀ, ਕਾਰਵਾਈ ਕਰ ਸਕਦੇ ਸੀ। ਪਰ ਇਹ ਕਿਸਾਨ ਤਾਂ ਆਪਣੇ ਹਰਿਆਣੇ ਦੇ ਵਿੱਚ ਐਂਟਰ ਹੀ ਨਹੀਂ ਹੋਏ। ਮਤਲਬ ਜਿਹੜੇ ਆਂਸੂ ਗੈਸ ਦੇ ਜਿਹੜੇ ਗੋਲੇ ਛੱਡਣੇ ਜਾਂ ਰਬੜ ਬੁਲਟਸ ਜਿਹੜੀਆਂ ਉਹ ਫਾਇਰ ਕਰਨੀਆਂ, ਮਤਲਬ ਉਹ ਉਦੋਂ ਹੁੰਦੀਆਂ ਵਾ ਜਦੋਂ ਹਿੰਸਾ ਭੜਕਣ ਲੱਗਦੀ ਆ, ਉਹਨੂੰ ਰੋਕਣ ਵਾਸਤੇ ਵੀ ਹਿੰਸਕ ਹੋ ਕੇ ਕਿਤੇ ਕੋਈ ਸਰਕਾਰੀ ਪ੍ਰੋਪਰਟੀ ਦਾ ਨੁਕਸਾਨ ਨਾ ਕਰਨ ਜਾਂ ਕਿਸੇ ਦਾ ਆਮ ਨਾਗਰਿਕ ਦਾ ਨੁਕਸਾਨ ਜਿਹੜੀ ਭੀੜ ਹੈ, ਜਿਹੜੀ ਮੋਬ ਆ, ਉਹ ਨਾ ਕਰੇ। ਇਹ ਤਾਂ ਹੁਣ ਪ੍ਰੋਟੈਸਟ ਹੋ ਰਿਹਾ, ਇਹ ਕੋਈ ਮਤਲਬ ਇਸ ਤਰ੍ਹਾਂ ਦਾ ਕੰਮ ਤਾਂ ਹੈ ਨਹੀਂ ਵੀ ਮਤਲਬ ਇਹ ਦੇਖਿਆ ਤਾਂ ਜਾਂਦਾ ਵੀ ਉਹ ਹਿੰਸਕ ਹੁੰਦੇ ਆ ਜਾਂ ਨਹੀਂ, ਕੋਈ ਮੌਕਾ ਉਹਨਾਂ ਨੂੰ ਮੂਵ ਕਰਨ ਦਿੰਦੇ, ਹਰਿਆਣੇ 'ਚ ਜਾਂਦੇ ਜਾਂ ਦਿੱਲੀ।
ਉਹਨਾਂ ਨੂੰ ਕੋਈ ਕੋਈ ਇਸ ਤਰ੍ਹਾਂ ਦੀ ਖਬਰ ਸੀਗੀ ਵੀ ਕੋਈ ਹਿੰਸਕ ਗਤੀਵਿਧੀ ਇੱਥੋਂ ਦੀ ਹੋਈ ਹੈ ਉੱਥੇ ਕਿਸਾਨਾਂ ਦੇ ਨਾਲ ਜਾਂ ਕਿਸਾਨਾਂ ਨੇ ਕੀਤੀ ਹੈਗੀ ਹੈ? ਤੁਹਾਨੂੰ ਲੱਗਦਾ ਇਸ ਤਰ੍ਹਾਂ ਕਰ ਸਕਦੇ ਨੇ?
ਦੇਖੋ, ਜੇ ਜੇ ਜਦੋਂ ਮਤਲਬ ਕੰਟੀਨਿਊਸਲੀ ਜਿਹੜੇ ਆ ਉਹ ਹੰਝੂ ਗੈਸ ਦੇ ਜਿਹੜੇ ਗੋਲੇ ਉੱਥੇ ਸੁੱਟ ਰਹੇ ਆ ਜਾਂ ਮਤਲਬ ਦੇਖਿਆ ਬੜੇ ਉੱਥੇ ਡਰੋਨ ਚੱਲ ਰਹੇ ਆ, ਹੈ ਨਾ। ਹੁਣ ਉਹਦੇ 'ਚ ਮਤਲਬ ਡਿਫੈਂਡ ਦੇ ਵਿੱਚ ਆ ਕੇ ਕੋਈ ਪੱਥਰਬਾਜ਼ੀ ਹੋ ਗਈ ਹੋਵੇ, ਕਿਸੇ ਨੇ ਕੀਤੀ ਹੋਵੇ, ਜਾਂ ਜਿਸ ਤਰ੍ਹਾਂ ਵੈਸੇ ਤਾਂ ਜੇ ਇੱਕ ਦੇਖੀਏ ਤਾਂ ਜੇ ਜਿਹੜੀ ਸੁਰੱਖਿਆ ਫੋਰਸ ਆ, ਜੇ ਉਹ ਤੁਹਾਡੀ ਆਪਾਂ ਰਸਤੇ 'ਚ ਜਾਂਦੇ ਹਾਂ ਨਾਕੇ 'ਤੇ, ਜੇ ਤਲਾਸ਼ੀ ਲੈਣ ਲੱਗਦੇ, ਜੇ ਆਪਾਂ ਉਹਨਾਂ ਨੂੰ ਤਲਾਸ਼ੀ ਨਾ ਦੇਈਏ ਉਹ ਵੀ ਗਲਤ ਗੱਲ ਆ, ਜੇ ਉਹਨਾਂ ਦੇ ਗਲ ਪਈਏ ਉਹ ਗਲਤ ਗੱਲ ਆ। ਪਰ ਇਹੋ ਜਿਹੀ ਗੱਲ ਹੋਈ ਨਹੀਂ, ਇਹ ਬਾਅਦ ਦੇ ਵਿੱਚ ਹੋਈ ਹੋਵੇ ਤੇ ਆਪਾਂ ਕਹਿ ਨਹੀਂ ਸਕਦੇ, ਪਹਿਲਾਂ ਆਪਾਂ ਕੁਝ ਨਹੀਂ ਦੇਖੀ।
ਲੇਕਿਨ ਲੇਕਿਨ ਜਿਹੜੀ ਕੁਝ ਵੀਡੀਓਜ਼ ਆ ਰਹੀਆਂ ਨੇ ਨਾ, ਜਦੋਂ ਆਂਸੂ ਗੈਸ ਦੇ ਗੋਲੇ ਉੱਥੋਂ ਸੁੱਟੇ ਜਾ ਰਹੇ ਨੇ ਕੁਝ ਜਾਂ ਡਰੋਨ ਬਾਰੇ, ਮਤਲਬ ਕਿ ਕੁਝ ਲੋਕ ਹੈਗੇ ਨੇ, ਉਹ ਆਪਾਂ ਨਹੀਂ ਕਹਿ ਸਕਦੇ ਕਿਸਾਨ ਹੈਗੇ ਜਾਂ ਕੋਈ ਸਮਰਥਨ ਕਰ ਰਹੇ ਨੇ ਕੋਈ ਕੀ, ਉਹ ਉਸ ਚੀਜ਼ ਨੂੰ ਮਤਲਬ ਕਿ ਪੂਰਾ ਮੁਕਾਬਲਾ ਕਰ ਰਹੇ ਨੇ। ਕੁਝ ਵੀਡੀਓਜ਼ ਅਸੀਂ ਵੀ ਦੇਖੀਆਂ ਨੇ। ਅਤੇ ਜੇ ਆਪਾਂ ਗੱਲ ਕਰਦੇ ਹਾਂ ਹਿਊਮਨ ਰਾਈਟ ਦੀ, ਪੱਖ ਦੀ ਗੱਲ ਕਰਦੇ ਹਾਂ ਵੀ ਮਨੁੱਖੀ ਅਧਿਕਾਰ ਦੀ, ਕਿਉਂਕਿ ਸੱਟ ਪਿੱਟ ਲੱਗੀ ਹੈ, ਪ੍ਰਸ਼ਾਸਨਿਕ ਸੱਟ ਕਹਿ ਸਕਦੇ ਹਾਂ ਉਹਨਾਂ ਨੂੰ, ਗੱਲ ਕਰਦੇ ਹਾਂ ਵੀ ਮੁਆਵਜ਼ਾ ਮਿਲਣਾ ਚਾਹੀਦਾ।
ਦੇਖੋ, ਜਿਹੜੀਆਂ ਵੀਡੀਓਜ਼ ਦੀ ਤੁਸੀਂ ਗੱਲ ਕਰਦੇ ਆ, ਇਹ ਵੀਡੀਓ ਸਾਰੀਆਂ ਬਾਅਦ ਦੀਆਂ ਹੈਗੀਆਂ। ਜਦੋਂ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਆ, ਕੰਟੀਨਿਊਲੀ ਸੁੱਟੇ ਗਏ ਆ, ਉਹਨਾਂ ਨੂੰ ਰੋਕਿਆ ਗਿਆ ਜਾਂ ਪਿਛਾਂਹ ਸੁੱਟਿਆ ਗਿਆ ਜਾਂ ਕੋਈ ਪੱਥਰਬਾਜ਼ੀ ਹੋ ਗਈ ਹੋਵੇ, ਕਿਸੇ ਨੇ ਕਰਤੀ ਹੋਵੇ, ਕਿਉਂਕਿ ਜਦੋਂ ਇੰਨੇ ਲੋਕ ਇਕੱਠੇ ਹੁੰਦੇ ਨੇ ਤਾਂ ਉਹਦੇ ਵਿੱਚ ਹੁੱਲੜਬਾਜ਼ ਵੀ ਕੁਛ ਨਾ ਕੁਛ ਸ਼ਾਮਲ ਹੁੰਦੇ ਆ। ਅਤੇ ਕੁਛ ਲੋਕ ਜਿਹੜੇ ਆ, ਮੈਂ ਦੇਖਿਆ ਕਿਸਾਨਾਂ ਨੇ ਵੀ ਪੇਸ਼ ਕੀਤੇ ਮੀਡੀਆ ਦੇ ਅੱਗੇ ਵੀ ਉਹ ਹਰਿਆਣੇ ਦਾ ਸੀ, ਜਿਹਨੂੰ ਪਤਾ ਹੀ ਨਹੀਂ ਸੀ ਕੀ ਮੰਗਾਂ ਆ, ਕੀ ਗੱਲ ਆ, ਕੋਈ ਕਿਸਾਨ ਨਹੀਂ ਆ, ਕੋਈ ਮੁਲਾਜ਼ਮ ਆ, ਜਿਹਦੇ 'ਤੇ ਵਾਰ ਵਾਰ ਮਤਲਬ ਸੀਨੀਅਰ ਅਫਸਰਾਂ ਦੇ ਫੋਨ ਆਉਂਦੇ ਆ, ਇਸ ਤਰ੍ਹਾਂ ਦੇ ਮਤਲਬ ਕੀਤੇ ਆ ਉਹਨਾਂ ਦੋ ਤਿੰਨ ਪੇਸ਼ ਜਿਹੜੇ ਆ। ਮਤਲਬ ਇਹ ਵੈਸੇ ਤਾਂ ਜਦੋਂ ਕੋਈ ਸੰਘਰਸ਼ ਚੱਲਦਾ ਤਾਂ ਉਹਦੇ 'ਚ ਸਰਕਾਰ ਆਪਣੇ ਇੰਟੈਲੀਜੈਂਸ ਜਿਹੜੇ ਆ ਉਹ ਵਾੜਦੀ ਹੁੰਦੀ ਆ, ਮਤਲਬ ਕੁਛ ਨਾ ਕੁਛ ਹੁੰਦਾ ਹੁੰਦਾ ਮਤਲਬ ਸਾਰਾ ਦੇਖਣ ਵਾਸਤੇ। ਪਰ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਟੈਪ ਚੱਕਿਆ ਗਿਆ, ਉਹਨਾਂ ਦੀਆਂ ਰੋਕਾਂ ਦਾ ਚੱਕਿਆ ਗਿਆ। ਜੇ ਰੋਕਾਂ ਦਾ ਨਾ ਚੱਕਿਆ ਜਾਂਦਾ ਤਾਂ ਇਹ ਕੁਛ ਹੁੰਦਾ ਹੀ ਨਾ।
ਇਹ ਕੁਝ ਹੁੰਦਾ ਨਾ ਪੀਸਫੁਲੀ। ਮਤਲਬ ਪਹਿਲੀ ਗੱਲ ਤੇ ਸਰਕਾਰ ਸੈਂਟਰ ਦੀ ਜਿਹੜੀ ਆਪਾਂ ਗਲਤੀ ਕਹਿੰਦੇ ਆ ਵੀ ਜੇ ਮੰਗਾਂ ਮੰਨਦੀ ਨਾ, ਪਹਿਲਾਂ ਕਿਸਾਨ ਮੋਰਚੇ 'ਚ ਜਦੋਂ ਮੰਨੀਆਂ, ਜੇ ਮੰਨ ਲਈਆਂ ਸੀ ਤੇ ਉਹਨਾਂ 'ਤੇ ਇੰਪਲੀਮੈਂਟੇਸ਼ਨ ਕਰ ਦਿੰਦੀ। ਜੇ ਇੰਪਲੀਮੈਂਟ ਹੁੰਦੀਆਂ ਤੇ ਕਿਸਾਨ ਤੇ ਅੱਗੇ ਹੀ ਇੰਨਾ ਮਤਲਬ ਗਰੀਬੀ ਦੇ ਦੌਰ 'ਚੋਂ ਨਿਕਲ ਰਿਹਾ, ਖੁਦਕਸ਼ੀਆਂ ਕਰ ਰਿਹਾ, ਕਿੰਨੇ ਖੁਦਕਸ਼ੀਆਂ ਦੇ ਆਉਂਦੇ ਆ।
ਲੇਕਿਨ ਜੋ
ਅੱਛਾ, ਤੇ ਕਿਸਾਨ ਕਰਜ਼ਾਈ ਆ, ਭਾਵੇਂ ਜੇ ਕਿਸਾਨ ਦੇ ਕੋਲ ਟਰੈਕਟਰ ਵੀ ਆ ਨਾ, ਜੇ ਉਹਦਾ ਤੁਸੀਂ ਦੇਖੋਗੇ ਤੇ ਉਹ ਵੀ ਕਰਜ਼ੇ ਤੇ ਹੋਊਗਾ।
ਨਹੀਂ, ਉਹ ਤਾਂ ਉਹ ਤਾਂ ਤੁਹਾਡੀ ਗੱਲ ਸਾਰੀ ਹੈਗੀ ਹੈ, ਹਰ ਚੀਜ਼ ਕਿਸਾਨ ਦੀ ਜਿਹੜੀ ਕਰਜ਼ੇ 'ਚ ਹੀ ਹੈਗੀ ਹੈ ਔਰ ਉਹ ਆਪਣੀ ਮੰਗ ਜਿਹੜੇ ਰੱਖ ਰਹੇ ਨੇ ਉਹਦੇ ਵਿੱਚ ਕੁਛ ਨਾ ਕੁਛ ਤਰਕ ਜ਼ਰੂਰ ਹੋਣਾ ਹੈਗਾ। ਪਾਠਕ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਵਾਇਲੇਸ਼ਨ ਹੋ ਰਹੀ ਹੈ, ਹਿਊਮਨ ਰਾਈਟਸ ਦੀ ਵਾਇਲੇਸ਼ਨ ਵੀ ਮੰਨਦੇ, ਕਿਉਂਕਿ ਇਹ ਨਹੀਂ ਅਸੀਂ ਕਹਿੰਦੇ ਵੀ ਕਿਸਾਨਾਂ ਨਾਲ ਹੀ ਕੁਛ ਹੋ ਰਿਹਾ ਹੈਗਾ, ਜਿਹੜੇ ਪੁਲਿਸ ਮੁਲਾਜ਼ਮ ਨੇ ਜਾਂ ਐਨ ਡੀ ਆਰ ਐਫ ਕੋਈ ਵੀ ਟੀਮ ਉੱਥੇ ਹੈਗੀ ਹੈ, ਪ੍ਰਸ਼ਾਸਨਿਕ ਟੀਮ, ਦੋਨਾਂ ਪਾਸੇ ਸੇਮ ਚੀਜ਼ ਹੈ, ਸੱਟਾਂ ਪੇਟਾਂ ਉਹਨਾਂ ਦੇ ਵੀ ਲੱਗੀਆਂ ਨੇ, ਸਾਰਾ ਕੁਝ ਐਜ਼ ਪਰ ਹਿਊਮਨ ਰਾਈਟਸ ਵੀ ਇਹਨੂੰ ਬਿਠਾ ਕੇ ਨਿਪਟਾਉਣਾ ਚਾਹੀਦਾ ਹੈ।
ਦੇਖੋ, ਹਿਊਮਨ ਰਾਈਟਸ ਤਾਂ ਸਭ ਦੇ ਹੀ ਹੈਗੇ। ਇਹ ਵੀ ਗੱਲ ਗਲਤ ਹੈ ਕਿ ਕੁਛ ਸਾਡੇ ਵਿੱਚੋਂ ਹੁੱਲੜਬਾਜ਼ ਕਿਸਾਨਾਂ 'ਚ ਮਿਲ ਕੇ ਉਹ ਪੱਥਰਾਂ ਦੀ ਉੱਥੇ ਬੁਛਾੜ ਕਰੀ ਜਾਂਦੇ ਪੁਲਿਸ ਵਾਲਿਆਂ 'ਤੇ, ਅਤੇ ਉਹਨਾਂ ਨੇ ਹਰਿਆਣਾ ਗੌਰਮੈਂਟ ਨੇ Punjab and Haryana high court ਦੇ ਵਿੱਚ ਇੱਕ ਵੀਡੀਓ ਪੇਸ਼ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਦਿਖਾਇਆ ਕਿ ਕੁਛ ਹੁੱਲੜਬਾਜ਼ ਕਿਸਾਨ ਮੋਰਚੇ 'ਚ ਆ ਕੇ ਉਹ ਪੱਥਰ ਫੈਂਕ ਰਹੇ ਹੈ, ਅਤੇ ਉਹਨਾਂ 'ਚ ਈਵਨ ਇੱਥੇ ਤੱਕ ਵੀ ਦੱਸਿਆ ਗਿਆ ਕਿ ਤਿੰਨ ਜਿਹੜੇ ਮੇਨ ਕਾਫੀ ਚੌਵੀ ਪੱਚੀ ਇੰਜਰਡ ਹੋਏ ਹੈ, ਇਨਕਲੂਡਿੰਗ ਵਨ ਡੀ ਐਸ ਪੀ, ਅਤੇ ਉਹਨਾਂ 'ਚੋਂ ਤਿੰਨ ਕਿਸਾਨਾਂ ਦੇ ਮੁੰਡੇ ਵੀ ਹੈ। ਹੁਣ ਇਹ ਤਾਂ ਕਿਸਾਨ ਵਰਸਿਸ ਕਿਸਾਨ ਹੀ ਹੋਈ ਜਾਂਦੀ ਹੈ। ਉਹ ਵੀ ਕਿਸਾਨਾਂ ਦੇ ਮੁੰਡੇ, ਉਹ ਕਹਿੰਦੇ ਵੀ ਅਸੀਂ ਕਿਸਾਨਾਂ ਦੇ ਮੁੰਡੇ ਹਾਂ ਸਾਨੂੰ, ਲੇਕਿਨ ਇਹ ਤਾਂ ਨਹੀਂ ਨਾ ਹੈ ਵੀ ਤੁਸੀਂ ਕੋਈ ਅਟੈਕ ਕਰੇ ਇਹ। ਲੇਕਿਨ ਹੁੱਲੜਬਾਜ਼ ਵਿੱਚ ਹਮੇਸ਼ਾ ਹੀ ਸ਼ਾਮਲ ਹੋ ਜਾਂਦੇ। ਕੋਈ ਵੀ ਐਜੀਟੇਸ਼ਨ ਚੱਲੇਗੀ ਨਾ, ਉਹਦੇ ਵਿੱਚੋਂ ਪਿਲਫਰੇਜ ਵੀ ਚੱਲਣ ਲੱਗ ਜਾਂਦੀ ਹੈ। ਮਸਲਾ ਤਾਂ ਹੁਣ ਇਹ ਹੈ ਵੀ ਜਿਹੜੀ ਸੈਂਟਰਲ ਗੌਰਮੈਂਟ ਹੈ, ਜੋ ਵੀ ਫੈਸਲਾ ਲੈਣਾ ਹੈ ਉਹ ਕਿਸਾਨਾਂ ਨਾਲ ਬੈਠ ਕੇ ਆਪਸ 'ਚ ਗੱਲਬਾਤ ਕਰਕੇ ਇਹਨੂੰ ਜਲਦੀ ਨਜਿੱਠਿਆ ਜਾਵੇ, ਤਾਂ ਕਿ ਜਨਤਾ ਆਮ ਪਰੇਸ਼ਾਨ ਨਾ ਹੋਵੇ, ਕਿਉਂਕਿ ਹਿਊਮਨ ਰਾਈਟਸ ਤਾਂ ਹੁਣ ਸਭ ਦੇ ਹੀ ਹੈਗੇ। ਹੁਣ ਤੁਸੀਂ ਦੇਖੋ, ਉੱਥੇ ਹਜ਼ਾਰਾਂ ਟਰੱਕ ਖੜ੍ਹਾ ਜਿਹੜਾ ਕਿ ਸਾਡੇ ਪੰਜਾਬ ਵਾਸਤੇ ਸਮਾਨ ਡਿਫਰੈਂਟ ਟਾਈਪ ਦਾ ਲੈ ਕੇ ਆ ਰਿਹਾ, ਕਈਆਂ 'ਚ ਪੈਰੀਸ਼ੇਬਲ ਗੁੱਡਸ ਵੀ ਹੈ। ਉਹ ਸਾਰਾ ਸਾਡਾ ਮਹਿੰਗਾਈ ਹੋਈ ਜਾਂਦੀ ਹੈ, ਜਿੰਨਾ ਫਰੂਟ ਸਬਜ਼ੀ ਹੈ ਉਹ ਮਹਿੰਗੀ ਹੋਈ ਜਾਂਦੀ ਹੈ, ਉਹ ਚੀਜ਼ਾਂ ਮਹਿੰਗੀਆਂ ਹੋਈ ਜਾਂਦੀਆਂ। ਆਮ ਨਾਗਰਿਕ ਦੇ ਵੀ ਹਿਊਮਨ ਰਾਈਟਸ ਦਾ ਸਵਾਲ ਹੈ। ਸੋ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਓਵਰਆਲ ਸੈਂਟਰਲ ਗੌਰਮੈਂਟ ਨੂੰ ਜਲਦੀ ਤੋਂ ਜਲਦੀ ਇਹਨਾਂ ਨਾਲ ਨੈਗੋਸ਼ੀਏਟ ਕਰਕੇ ਜੋ ਮੰਗਾਂ ਜਾਇਜ਼ ਹੈਗੀਆਂ ਉਹਨਾਂ ਨੂੰ ਮੰਨ ਕੇ ਫੈਸਲਾ ਕਰਨਾ ਚਾਹੀਦਾ।
ਕਿਸ ਤਰ੍ਹਾਂ ਦੇ ਸਤਨਾਮ ਜੀ ਜਿਹੜਾ ਪਾਠਕ ਸਾਹਿਬ ਨੇ ਕਿਹਾ ਹੈਗਾ?
ਹੁਣ ਐਕਚੁਅਲੀ ਜੋ ਕੁਛ ਹੋਇਆ ਇਹ ਅਕਾਰਡਿੰਗ ਲਾ ਜਿਹੜਾ ਆ ਸਾਡੇ ਪੰਜਾਬ ਸਰਕਾਰ ਨੂੰ ਇਹਦਾ ਦੇਖਣਾ ਚਾਹੀਦਾ। ਮੈਂ ਤਾਂ ਇੱਕ ਦੇਖੂੰਗਾ ਵੀ ਜਿਹੜੇ ਸਾਡੇ ਹਿਊਮਨ ਰਾਈਟਸ ਕਮਿਸ਼ਨ ਆ ਨਾ, ਉਹ ਇੱਕ ਮੂਕ ਦਰਸ਼ਕ ਆ, ਉਹ ਬਿਲਕੁਲ ਹੀ ਸਰਕਾਰ ਨੂੰ ਸਰਕਾਰਾਂ ਦੇ ਸਿਰ 'ਤੇ ਖਰਚਾ। ਜੇ ਉਹਨਾਂ ਕੋਈ ਕੰਮ ਨਹੀਂ ਕਰਨਾ ਤਾਂ ਉਹ ਬੰਦ ਹੀ ਕਰ ਦੇਣੇ ਚਾਹੀਦੇ ਆ।
ਹੁਣ ਦੂਜੀ ਸਟੇਟ ਦੇ ਵਿੱਚੋਂ ਸੁਰੱਖਿਆ ਫੋਰਸਾਂ ਵੱਲੋਂ ਇਸ ਸਟੇਟ ਦੇ ਵਿੱਚ ਕਿਸਾਨ ਕਈ ਜ਼ਖਮੀ ਹੋਏ ਆ, ਉਹਨਾਂ ਦੀ ਕਾਰਵਾਈ ਕਰਨ ਦੇ ਨਾਲ, ਜਿੱਦਾਂ ਕਿ ਮੈਂ ਪਹਿਲਾਂ ਐਗਜ਼ਾਮਪਲ ਦਿੱਤੀ ਸੀ ਵੀ ਜੇ ਕਰਨੀ ਹੋਵੇ ਤੇ ਜੇ ਮੇਰਾ ਖਿਆਲ ਹੈ ਜਿੱਥੇ ਤੱਕ ਵੀ ਪਟਿਆਲਾ ਜ਼ਿਲ੍ਹਾ ਪੈਂਦਾ ਉੱਥੇ ਸਾਡੇ, ਹੈ ਨਾ, ਹਾਂ ਹਾਂ ਪਟਿਆਲਾ ਜ਼ਿਲ੍ਹਾ ਪੁਲਿਸ ਦੇ ਨਾਲ ਕੰਸੈਂਟ, ਉਹਨੂੰ ਕੰਸੈਂਟ 'ਚ ਲੈ ਕੇ ਅਤੇ ਫਿਰ ਕਾਰਵਾਈ ਪਾਠਕ ਸਾਹਿਬ ਬਣਦੀ ਸੀਗੀ ਉਹਨਾਂ ਦੀ ਜੇ ਕਰਨੀ ਹੁੰਦੀ ਹੈ ਨਾ, ਉਹ ਇਲੀਗਲ ਕਾਰਵਾਈ ਹੋਈ ਹੈ। ਅਤੇ ਈਵਨ ਸਾਡੇ ਸਰਕਾਰ ਨੂੰ ਚਾਹੀਦਾ ਵੀ ਕਹਿ ਕੇ ਅਤੇ ਮਤਲਬ ਜਿਹੜੇ ਆ ਉੱਥੇ ਮਤਲਬ ਪਰਚੇ ਦਰਜ ਜ਼ਰੂਰ ਹੋਣੇ ਚਾਹੀਦੇ ਆ, ਬੇਸ਼ੱਕ ਉਹ ਅਜੇ ਕਿਉਂਕਿ ਨਾਵਾਂ ਦਾ ਨਹੀਂ ਪਤਾ ਕਿਹਨੇ ਫਾਇਰਿੰਗ ਕੀਤੀ, ਕੀ ਹੋਇਆ ਕੀ ਨਹੀਂ ਹੋਇਆ, ਮਤਲਬ ਅਣਪਛਾਤੇ ਹੋ ਜਾਣ, ਪਰਚੇ ਦਰਜ ਜ਼ਰੂਰ ਹੋਣੇ ਚਾਹੀਦੇ ਆ।
ਨਹੀਂ, ਉਹ ਉਹਨਾਂ ਵਿੱਚੋਂ
ਉਹਨਾਂ ਹਰਿਆਣੇ ਵਾਲਿਆਂ ਦੇ ਕੀਤੇ ਹੀ ਹੋਣਗੇ, ਇਹ ਤੇ ਕੋਈ ਨੋ ਡਾਊਟ, ਜੇ ਉਹਨਾਂ ਦੇ ਜ਼ਖਮੀ ਹੋਏ ਆ ਫੋਰਸਸ ਦੇ, ਉਹ ਤੇ ਹੋਏ ਹੋਣਗੇ ਪਰਚੇ ਦਰਜ।
ਹੂੰ ਹੂੰ ਨਹੀਂ, ਜਿਹੜੇ ਜਿਹੜੇ ਦੋਨਾਂ ਪੱਖ ਸੇ ਹੀ ਬਰਾਬਰ ਹੀ ਹੋਇਆ ਹੈ ਜੋ ਹੋਣਾ ਚਾਹੀਦਾ।
ਮਤਲਬ ਇਹ ਬਰਾਬਰ ਹੋਣਾ ਚਾਹੀਦਾ, ਕਿਉਂਕਿ ਜੇ ਜੇ ਇਹ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤੇ ਅਗਾਂਹ ਵਾਸਤੇ ਇੱਕ ਰਾਹ ਬਣ ਜਾਂਦਾ, ਮਤਲਬ ਅਗਾਂਹ ਵਾਸਤੇ ਰਾਹ ਬਣ ਜਾਂਦਾ ਵੀ ਜਿਹੜਾ ਜਿੱਥੇ ਮਰਜ਼ੀ ਜਾ ਕੇ ਕਰੇ, ਫਿਰ ਕੋਈ ਪੁੱਛਣ ਵਾਲਾ ਥੋੜ੍ਹਾ ਹੈਗਾ। ਹੁਣ ਅਕਾਰਡਿੰਗ ਲਾ ਤੇ ਉਹ ਇਸ ਮਤਲਬ ਆਪਣੀ ਸਟੇਟ ਦੇ ਵਿੱਚ ਆ ਕੇ ਮਤਲਬ ਇਹਦੇ ਜਿੱਦਾਂ ਸਟ੍ਰਾਈਕ ਹੋ ਗਈ, ਸਰਜੀਕਲ ਸਟ੍ਰਾਈਕ ਆਪਣੇ ਕਸ਼ਮੀ ਮਤਲਬ ਕਸ਼ਮੀਰ ਦੇ ਵਿੱਚ ਆਪਣੀ ਫੌਜ ਨੇ ਕੀਤੀ ਸਟ੍ਰਾਈਕ, ਪਾਕਿਸਤਾਨ ਜਾ ਕੇ ਜਿਹੜੇ ਟੈਸਟ ਮਾਰਤੇ ਮਾਰ ਕੇ ਆ ਗਏ। ਮੈਂ ਇਹ ਇਸ ਤਰ੍ਹਾਂ ਦਾ ਟਾਈਪ ਦਾ ਨਹੀਂ ਨਾ ਸਿਸਟਮ ਹੋਣਾ ਚਾਹੀਦਾ।
ਹੁਣ ਹੁਣ ਇਹਨੂੰ ਜਲਦੀ ਤੋਂ ਜਲਦੀ ਨਿਪਟਾਰਾ ਕਰਨਾ ਚਾਹੀਦਾ ਹੈ ਕਿ ਨਹੀਂ? ਕਿਉਂਕਿ ਆਮ ਜਨਤਾ ਵੀ ਜਿਹੜੀ ਪਰੇਸ਼ਾਨ ਹੋ ਰਹੀ, ਕਿਸੇ ਨੇ ਕੋਈ ਜ਼ਰੂਰੀ ਕੰਮ ਵੀ ਜਾਣਾ ਹੁੰਦਾ, ਰੋਡ ਜਿਹੜੀ ਸੜਕਾਂ ਨੇ ਉਹੀ ਪੈਂਦੀਆਂ ਨੇ।
ਮੈਂ ਤਾਂ ਪਹਿਲਾਂ ਹੀ ਅਜੇ ਜੀ ਕਹਿ ਚੁੱਕਾ ਵੀ ਇਹੋ ਜਿਹਾ ਮੌਕਾ ਮਿਲਣਾ ਹੀ ਨਹੀਂ ਚਾਹੀਦਾ। ਜੇ ਮੰਗਾਂ ਸਰਕਾਰ ਨੇ ਮੰਨੀਆਂ ਸੀ ਅਤੇ ਉਹਨਾਂ ਮੈਂ ਬਈ ਅਸੀਂ ਇਹ ਤੁਹਾਡੀਆਂ ਮਤਲਬ ਮੰਨਾਂਗੇ ਅਤੇ ਉਹਨਾਂ 'ਤੇ ਇੰਪਲੀਮੈਂਟੇਸ਼ਨ ਹੋ ਜਾਂਦੀ, ਇਹੋ ਜਿਹਾ ਹੁੰਦਾ ਹੁੰਦਾ ਨਾ। ਹੁਣ ਆਪਾਂ ਬੜੇ ਹੈਰਾਨ ਹੁੰਦੇ ਜਦੋਂ ਅੱਧੇ ਵੀਡੀਓ 'ਤੇ ਵੀਡੀਓ ਆਉਂਦੀ ਹੈ ਨਾ, ਸੋਸ਼ਲ ਮੀਡੀਆ ਦਾ ਕਰਕੇ ਆਪਾਂ ਮੋਬਾਈਲ 'ਤੇ ਦੇਖਦੇ ਹਾਂ ਅਤੇ ਜਿੱਦਾਂ ਇਜ਼ਰਾਈਲ ਹਮਾਸ ਦਾ ਵਰਗਾ ਮਸਲਾ ਬਣਿਆ ਪਿਆ, ਉੱਦਾਂ ਹੀ ਧੂੰਆਂ ਧੂੰਆਂ ਹੋ ਰਿਹਾ ਜੀ, ਇੱਧਰੋਂ ਇਹ ਮਾਰ ਰਹੇ ਆ ਜੀ, ਉਹਨਾਂ 'ਤੇ ਬੋਰੀਆਂ ਪਾ ਰਹੇ ਆ, ਉਹ ਮਤਲਬ ਪ੍ਰੋਟੈਕਟ ਕਰ ਰਹੇ ਆ ਜਾਂ ਕੁਛ ਕਰ ਰਹੇ ਆ, ਉੱਧਰੋਂ ਉਹ ਮਤਲਬ ਡਰੋਨ ਚੱਲ ਰਿਹਾ, ਜਿੱਦਾਂ ਹਵਾਈ ਜਹਾਜ਼ ਮਤਲਬ ਬੰਬ ਸੁੱਟ ਰਹੇ ਆ। ਮਤਲਬ ਬੜਾ ਗਲਤ ਜਿਹਾ ਇੰਪ੍ਰੈਸ਼ਨ ਆਪਣੇ ਦੇਸ਼ ਦਾ। ਆਪਾਂ ਦੇਖੀਏ ਤਾਂ ਸਰਕਾਰ ਸਾਡੀ ਨੂੰ, ਸੈਂਟਰ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਇੰਟਰਨੈਸ਼ਨਲ ਲੈਵਲ 'ਤੇ ਸਾਡਾ ਕੀ ਜਾ ਰਿਹਾ ਪ੍ਰਭਾਵ, ਕੀ ਸਾਡਾ ਇੰਪ੍ਰੈਸ਼ਨ ਜਾ ਰਿਹਾ, ਜਿੱਥੇ ਆਪਾਂ ਲੋਕਤੰਤਰ ਦੀ ਗੱਲ ਕਰਦੇ ਹਾਂ ਵੀ ਸਾਡੇ ਸਾਡਾ ਦੇਸ਼ ਦੇ ਵਿੱਚ ਮਤਲਬ ਜਿਹੜਾ ਵਾ ਮ ਲੋਕਤੰਤਰ ਨੂੰ ਮੰਨਦੇ ਹਾਂ ਅਸੀਂ, ਹੈ ਨਾ। ਹਾਂ,
ਲੋਕਤੰਤਰ ਇਸ ਟਾਈਮ ਬਹੁਤ ਉਹਦੇ 'ਚ ਆ ਗਿਆ, ਕਮਜ਼ੋਰੀ 'ਚ ਆ ਗਿਆ, ਸੁਰਖੀਆਂ 'ਚ ਵੀ ਆ ਗਿਆ ਵੀ ਜਿਹੜਾ ਭਾਰਤ ਦੇਸ਼ ਹੈਗਾ ਉੱਥੇ ਮੋਦੀ ਨੇਤਰਤਵ ਕਰ ਰਹੇ ਨੇ ਅਤੇ ਆਹ ਹੋ ਕੀ ਰਿਹਾ ਹੈਗਾ।
ਸੁਰਖੀਆਂ, ਹਾਂ, ਮਤਲਬ ਹਾਂ ਬਿਲਕੁਲ, ਇਹ ਇਸ ਤਰ੍ਹਾਂ ਦੀਆਂ ਤੇ ਘਟਨਾਵਾਂ ਜਿਹੜੀਆਂ ਹੋਣੀਆਂ ਹੀ ਨਹੀਂ ਚਾਹੀਦੀਆਂ। ਮਤਲਬ ਜਿਹੜੀਆਂ ਜਾਇਜ਼ ਮੰਗਾਂ ਆ ਉਹ ਬਹਿ ਕੇ ਚਲੋ, ਕਿਉਂਕਿ ਇਸ ਵੇਲੇ ਸਮਾਂ ਜੇ ਆਪਾਂ ਦੇਖੀਏ ਨਾ, ਮੈਂ ਥੋੜ੍ਹਾ ਜਿਹਾ ਲਾਂਭੇ ਗੱਲ ਕਰਦਾ, ਜਿਹੜੇ ਕਿਸਾਨ ਆ, ਕਿਉਂਕਿ ਲੋਕ ਸਭਾ ਇਲੈਕਸ਼ਨ ਲੱਗੇ ਆ ਅਤੇ ਉਹਨਾਂ ਨੂੰ ਇਹ ਆ ਵੀ ਇਹ ਮਤਲਬ ਮੋਦੀ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਅਤੇ ਉਹ ਜਿਹੜੀਆਂ ਵੀ ਤੁਹਾਨੂੰ ਆਹ ਕੁਛ ਤੁਹਾਡਾ ਅਸੀਂ ਮੰਨ ਲਾਂਗੇ ਇੰਪਲੀਮੈਂਟ, ਵੀ ਉਹ ਇੰਪਲੀਮੈਂਟੇਸ਼ਨ ਇਲੈਕਸ਼ਨ ਦਾ ਕਰਕੇ ਹੋ ਜੇ। ਅਤੇ ਸਰਕਾਰ ਸ਼ਾਇਦ ਸੋਚਦੀ ਹੋਊਗੀ ਵੀ ਆਹ ਸਮਾਂ ਕੁਝ ਕੱਢ ਲਓ, ਕੋਡ ਆਫ ਕੰਡਕਟ ਲੱਗ ਜਾਣਾ ਵਾ ਅਤੇ ਅਗਾਂਹ ਕਿਹੜੀ ਸਰਕਾਰ ਆਉਣੀ, ਜਿਹੜੀ ਆਉਣੀ ਉਹ ਦੇਖੂਗੀ।
ਮਤਲਬ ਇਸ ਕਰਕੇ ਸਰਕਾਰ ਲਿੰਗਰ ਔਨ ਕਰਨ ਦੇ ਮੂਡ ਦੇ ਵਿੱਚ ਲੱਗਦੀ ਹੈ।
ਸੋ ਇਹ ਸੀਗੇ ਸਤਨਾਮ ਸਿੰਘ ਧਾਲੀਵਾਲ ਜੀ ਤੇ ਸੀਨੀਅਰ ਐਡਵੋਕੇਟ ਜਨਰਲ ਪਾਠਕ ਜੀ। ਗੱਲਬਾਤ ਸੀਗੀ ਹਿਊਮਨ ਰਾਈਟਸ ਵਾਇਲੇਸ਼ਨ ਨੂੰ ਲੈ ਕੇ, ਜਿਹੜਾ ਵੀ ਧਰਨਾ ਚੱਲ ਰਿਹਾ ਸੀਗਾ ਉਹਦੇ ਵਿੱਚ ਕਿਸਾਨਾਂ ਦੇ ਨਾਲ ਵੀ ਤੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਅਫਸਰ ਸਾਹਿਬਾਨ ਨੇ ਜਾਂ ਉਹਨਾਂ ਦੇ ਇੰਪਲੋਈਜ਼ ਨੇ, ਦੋਨਾਂ ਪਾਸੇ ਬਰਾਬਰੀ ਦੀ ਗੱਲ ਕੀਤੀ ਗਈ ਹੈਗੀ ਹੈ ਵੀ ਦੋਨਾਂ ਪਾਸੇ ਐਜ਼ ਪਰ ਹਿਊਮਨ ਰਾਈਟਸ ਕਾਰਵਾਈ ਹੋਣੀ ਚਾਹੀਦੀ ਹੈ ਤੇ ਜੇ ਹਿਊਮਨ ਰਾਈਟਸ ਕਮਿਸ਼ਨ ਹੈਗਾ, ਉਹਨੂੰ ਇਸ ਦੇ ਵਿੱਚ ਦਖਲਅੰਦਾਜ਼ੀ ਕਰਕੇ ਕਾਰਵਾਈ ਕਰਨੀ ਚਾਹੀਦੀ ਹੈ ਵੀ ਜਿਹੜਾ ਹਿਊਮਨ ਰਾਈਟਸ ਦਾ ਹੈਗਾ ਉਹ ਨੁਕਸਾਨ ਕਿਉਂ ਹੋਇਆ, ਕਾਹਦੇ ਵਾਸਤੇ ਹੋਇਆ, ਇਸ ਚੀਜ਼ ਨੂੰ ਦੇਖਣਾ ਜ਼ਰੂਰੀ ਹੈਗਾ। ਤੁਸੀਂ ਦੇਖਦੇ ਰਹੋ ਹਿਊਮਨ ਰਾਈਟਸ ਬੁਲੇਟਿਨ।